ਕੁਛ ਕੁ ਪਰਸੈਂਟ ਸਤਿਕਾਰ ਮਿਲਦਾ। ਕਈ ਲੋਕ ਤਾਂ ਕਹਿੰਦੇ ਨੱਕ 'ਚ ਗਾਉਂਦੀ, ਕਈ ਕਮੈਂਟ ਕਰਦੇ ਪਾਟਿਆ ਵਾਂਸ। ਮੈਨੂੰ ਗੁੱਸਾ ਬਹੁਤ ਘੱਟ ਆਉਂਦਾ ਹੁੰਦਾ, ਮੈਨੂੰ ਹਾਸਾ ਆਉਂਦਾ ਹੁੰਦਾ। ਕਹਿੰਦੇ ਦੁਨੀਆ ਇਸੇ ਵਹਿਮ 'ਚ ਹੀ ਰਹਿ ਜਾਂਦੀ ਹੈ। ਕਹਿੰਦੇ ਇੱਕ ਲੰਗੜਾ ਪਹਾੜ ਚੜ੍ਹ ਰਿਹਾ ਤੇ ਆਪਣੇ ਵਰਗੇ ਬੇਵਕੂਫ ਉਹਨੂੰ ਮਜ਼ਾਕ ਕਰ ਰਹੇ ਆ ਵੀ ਉਹ ਲੰਗੜਾ ਹੈ, ਪਹਾੜ ਕਿੱਥੋਂ ਚੜ੍ਹ ਜਾਏਗਾ? ਉਹ ਦੂਜਾ ਆਪਣੇ ਵਰਗਾ ਫੇਰ ਆਉਂਦਾ, ਓਏ ਤੂੰ ਤਾਂ ਲੰਗੜਾ ਹੈ, ਡੂਢ ਲੱਤ ਹੈ, ਪਹਾੜ ਕਿੱਥੋਂ ਚੜ੍ਹ ਜਾਏਗਾ? 1000 ਬੰਦਾ ਇਕੱਠਾ ਹੋ ਗਿਆ, ਉਹ ਉੱਤਰ ਜਾ, ਪਹਾੜ ਕਿੱਥੋਂ ਚੜ੍ਹ ਜਾਏਗਾ? ਉਹ ਪਹਾੜ ਚੜ੍ਹ ਗਏ। ਜਿੱਥੇ ਬੇਵਿਸ਼ਵਾਸੀ ਬੰਦੇ ਸੀ, ਉਹ ਖੜ੍ਹੇ ਪਿੱਛੇ ਹਾਕਾਂ ਮਾਰਦੇ ਰਹੇ। ਇਹ ਗੱਲ ਮੈਂ ਤੁਹਾਨੂੰ ਤਾਂ ਸੁਣਾਉਣੀ ਆ ਵੀ ਦੁਨੀਆ ਨੇ ਤੁਹਾਡੇ ਕੰਮ 'ਚ ਨੁਕਸ ਕੱਢਣਾ ਹੀ ਕੱਢਣਾ ਹੈ, ਕੱਢਣਾ ਹੀ ਕੱਢਣਾ ਹੈ। ਵੀ ਆਈ ਨਹੀਂ, ਆਈ ਨਹੀਂ, ਆਈ ਨਹੀਂ। ਜਿਹੜਾ ਕਮੈਂਟ ਕਰਦਾ ਹੁੰਦਾ ਹੈ, ਉਹ ਕਹਿੰਦੇ ਨਾ ਵੀ ਪਹਿਲਾ ਪੱਥਰ ਉਹ ਮਾਰੇ ਜਿਹਨੇ ਕਿਤੇ ਪਾਪ ਨਾ ਕੀਤਾ ਹੋਵੇ। ਤੇ ਅੱਜ ਕੱਲ੍ਹ ਕਮੈਂਟ ਸਭ ਤੋਂ ਵੱਧ ਉਹ ਲੋਕ ਕਰਦੇ ਆ ਜਿਨ੍ਹਾਂ ਨੇ ਜ਼ਿਆਦਾ ਪਾਪ ਕੀਤੇ ਹੁੰਦੇ ਆ। ਹੁਣ ਮੰਨ ਲਓ ਮੈਨੂੰ ਗੋਭੀ ਨਹੀਂ ਪਸੰਦ, ਪਹਿਲੀ ਗੱਲ ਤਾਂ ਸਾਡੀ ਮਾਂ ਨੇ ਸਾਨੂੰ ਇੱਕੋ ਗੱਲ ਸੁਣਾਈ ਸੀ ਜੀ, ਮੈਨੂੰ ਦੁਨੀਆ ਦੀ ਕੋਈ ਵੀ ਸਬਜ਼ੀ ਮੂਹਰੇ ਧਰ ਦਿਓ। ਕਈ ਵਾਰ ਮੇਰੇ ਹਸਬੈਂਡ ਕਹਿ ਦੇਣ ਨਾ ਵੀ ਅੱਜ ਸਬਜ਼ੀ ਥੋੜ੍ਹੀ ਜਿਹੀ, ਤੇ ਮੈਂ ਨਾਲ ਦੀ ਨਾਲ ਹੀ ਪਿਆਰ ਨਾਲ ਰੋਕ ਦਿੰਦੀ ਹਾਂ ਹੱਥ ਤੇ ਹੱਥ ਧਰ ਕੇ ਵੀ ਨਾ, ਜਿਨ੍ਹਾਂ ਨੂੰ ਮਿਲਦੀ ਨਹੀਂ ਉਹਨਾਂ ਨੂੰ ਪੁੱਛ ਕੇ ਦੇਖੋ। ਰਿਜ਼ਕ ਨੂੰ ਕਦੇ ਵੀ ਐਂ ਨਹੀਂ ਕਹਿਣਾ ਚਾਹੀਦਾ। ਮੇਰੇ ਬੱਚੇ ਵੀ ਕਈ ਵਾਰ ਕਹਿ ਦੇਣ ਨਾ ਵੀ, ਮੈਂ ਕਹਿੰਦਾ ਨਾ, ਖਾਣਾ ਹੈ, ਪਹਿਲਾਂ ਦੱਸ ਦਿਓ। ਛਾਬੇ 'ਚ ਰੋਟੀਆਂ ਬੇਅਦਬੀ ਨਾਲ ਮੈਂ ਨਹੀਂ ਰੱਖਣੀਆਂ। ਕਿਉਂ ਨਹੀਂ ਰੱਖਣੀਆਂ? ਕਿਉਂਕਿ ਉਹ ਦੋ ਦੋ ਰੋਟੀਆਂ ਨੂੰ ਮੈਂ ਤਰਸੀ ਹਾਂ। ਮੈਂ ਆਪਦੇ ਬੱਚਿਆਂ ਨੂੰ, ਕਿਉਂਕਿ ਜਿਹੜਾ ਦੁੱਖ ਜ਼ਿੰਦਗੀ ਚੋਂ ਨਿਕਲਿਆ ਹੁੰਦਾ ਨਾ, ਉਹ ਬੰਦਾ ਹੀ ਮਹਿਸੂਸ ਕਰ ਸਕਦਾ। ਤੇ ਤਾਂ ਹੀ ਕਹਿੰਦੇ ਆ ਕਿ ਖਾੜੇ ਸੋਹ ਦੇ ਨਾਲ ਸਜਿੰਦਿਆਂ ਦੇ ਤੇ ਤੜੀਆਂ। ਇਹ ਬਿਜ਼ਨਸ ਬਣ ਗਿਆ ਜੀ ਹੁਣ। ਅੱਗੇ ਕਹਿੰਦੇ ਜੇ ਕੋਈ ਮੰਗਣ ਜਾਂਦਾ ਨਾ ਪਿੰਡ 'ਚ, ਤੇ ਮਰ ਕੇ ਮੰਗਣ ਜਾਂਦਾ, ਪਿੰਡ 'ਚ ਇੱਕੋ ਹੀ ਮੰਗਤਾ ਹੁੰਦਾ। ਉਹਨੇ ਦਿਨ ਤਿਉਹਾਰ ਤੇ ਜਾਣਾ ਤੇ ਸਾਰੇ ਲੋਕਾਂ ਨੇ ਚਾਅ ਨਾਲ ਅੰਦਰੋਂ ਆਉਣਾ। ਮੱਸਿਆ, ਪੁੰਨਿਆ, ਦੀਵਾਲੀ, ਲੋਹੜੀ ਤੇ ਉਹਨੇ ਆਉਣਾ ਤੇ ਸਾਰੇ ਪਿੰਡ ਨੇ ਉਹਨੂੰ ਇੱਥੋਂ ਰੂਹ ਤੋਂ ਦਾਨ ਕਰਨਾ। ਹੁਣ ਜਦੋਂ ਮੰਗਣਾ ਵੀ ਬਿਜ਼ਨਸ ਬਣ ਜੇ ਨਾ, ਉਦੋਂ ਦੇਣ ਵਾਲਾ ਵੀ ਖਿੱਚ ਕੇ ਹੀ ਝੋਲੀ 'ਚ ਪਾਉਂਦਾ ਵੀ ਆ ਚੱਕ, ਤੇਰਾ ਤਾਂ ਬਿਜ਼ਨਸ ਬਣ ਚੁੱਕਿਆ ਹੈ। ਕਹਿੰਦੇ ਜੇ ਆਪਾਂ ਖੁਦ ਮੰਗ ਕੇ ਖਾ ਲਿਆ ਤੇ ਬੱਚਿਆਂ ਨੂੰ ਮੰਗਣ ਦੀ ਸਿੱਖਿਆ ਕਦੇ ਨਾ ਦਿਓ, ਉਹਨਾਂ ਨੂੰ ਤਾਂ ਕੁਛ ਬਣਾ ਲਓ। ਹੁਣ ਮੈਂ ਸਿੰਗਰ ਹਾਂ, ਮੈਨੂੰ ਪਤਾ ਵੀ ਇਸ ਲਾਈਨ 'ਚ ਬਹੁਤ ਸਟਰਗਲ ਹੈ, ਕਿਸੇ ਅਹੁਦੇ ਤੇ ਪਹੁੰਚ ਕੇ ਵੀ ਸਟਰਗਲ ਹੈ। ਅੱਜ ਜੇ ਮੈਂ ਤੁਹਾਡੇ ਖੜ੍ਹੀ ਹਾਂ ਤੁਹਾਡੇ ਸਾਹਮਣੇ, ਹਾਲੇ ਵੀ ਸਟਰਗਲ, ਗਾਉਂਦੀ ਗਾਉਂਦੀ ਦਾ ਵੀ ਮੇਰਾ ਸਟਰਗਲ ਅੰਦਰ ਚੱਲ ਰਿਹਾ।